ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਵਿੱਚ ਅਸੀਂ ਸਿੱਖਾਂਗੇ i verbi irregolari al passato, ਮਤਲਬ ਪਾਸਟ ਫਾਰਮ ਅਸੀਂ ਕੁਝ ਕੁ ਵੈਰਬੀਆਂ ਦੀ ਕਿੱਦਾਂ ਬਣਾਵਾਂਗੇ, ਜਿਹੜੀ ਕਿ ਰੂਲ ਦੇ ਅਕੋਰਡਿੰਗ ਨਹੀਂ ਚੱਲਦੀਆਂ, ਉਹਨਾਂ ਨੂੰ ਸਾਨੂੰ ਮੈਮੋਰਾਈਜ਼ ਕਰਨਾ ਪੈਂਦਾ ਹੈ। ਇਸ ਵੀਡੀਓ ਵਿੱਚ ਉਹੀ ਸਿੱਖਾਂਗੇ। ਉਮੀਦ ਕਰਦੀ ਹਾਂ ਇਹ ਵੀਡੀਓ ਤੁਹਾਨੂੰ ਪਸੰਦ ਆਵੇਗੀ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ। ਪਹਿਲੀ ਵੈਰਬੋ ਹੈ ਸਾਡੀ accendere। Accendere ਭਾਵ ਚਾਲੂ ਕਰਨਾ, ਔਨ ਕਰਨਾ। ਵੀਡੀਓ ਦੇ ਵਿੱਚ ਅਸੀਂ ਪ੍ਰੈਜ਼ੈਂਟ ਅਤੇ ਪਾਸਟ ਦੋਨੇ ਫਾਰਮਸ ਦੇਖਾਂਗੇ ਸਿਰਫ io ਦੇ ਨਾਲ। ਪਹਿਲਾ ਵਾਕ ਦੇਖ ਲੈਂਦੇ ਹਾਂ ਜੀ। Io accendo la lampadina। Io accendo la lampadina, ਜਾਣੀ ਕਿ ਮੈਂ ਬੱਲਬ ਜਗਾਉਂਦਾ ਹਾਂ। Accendo ਦਾ ਭਾਵ ਹੁੰਦਾ ਮੈਂ ਜਗਾਉਂਦਾ ਹਾਂ, ਇਹ ਹੈਗੀ ਆ ਸਾਡੀ ਪ੍ਰੈਜ਼ੈਂਟ ਫਾਰਮ। Lampadina ਦਾ ਭਾਵ ਹੁੰਦਾ ਹੈ ਬੱਲਬ। Accendere ਦਾ passato prossimo ਆ ਜਾਏਗਾ Io ho acceso la lampadina। Accendere ਦਾ accenduto ਨਹੀਂ ਬਣੇਗਾ, acceso ਬਣੇਗਾ। ਇਹ ਫਾਰਮ ਤੁਹਾਨੂੰ ਯਾਦ ਕਰਨੀ ਪੈਣੀ ਆ। Acceso ਦਾ ਮਤਲਬ ਹੁੰਦਾ ਕਿ ਜਗਾਇਆ, ਮੈਂ ਜਗਾ ਦਿੱਤਾ ਕਿ la lampadina ਭਾਵ ਬੱਲਬ। ਨੈਕਸਟ ਵੈਰਬੋ ਹੈਗੀ ਆ ਸਾਡੀ accorgersi। Accorgersi ਦਾ ਭਾਵ ਹੁੰਦਾ ਨੋਟਿਸ ਕਰਨਾ ਜਾਂ ਪਤਾ ਲੱਗਣਾ ਜਾਂ ਰਿਅਲਾਈਜ਼ ਕਰਨਾ। ਮਤਲਬ ਤੁਹਾਨੂੰ ਪਹਿਲਾਂ ਉਸ ਚੀਜ਼ ਬਾਰੇ ਨਹੀਂ ਪਤਾ ਸੀ ਤੇ ਤੁਹਾਨੂੰ ਅਚਾਨਕ ਪਤਾ ਲੱਗਦਾ, ਉਦੋਂ ਇਹ ਵੈਰਬੋ ਯੂਜ਼ ਕੀਤੀ ਜਾਂਦੀ ਆ। ਪਹਿਲਾਂ ਇਹਦਾ ਦੇਖਾਂਗੇ presente। Mi accorgo che è tardi। ਮੈਨੂੰ ਅਹਿਸਾਸ ਹੁੰਦਾ ਹੈ ਕਿ ਦੇਰ ਹੋ ਗਈ ਹੈ। Accorgo ਮਤਲਬ ਮੈਨੂੰ ਰਿਅਲਾਈਜ਼ ਹੁੰਦਾ ਕਿ ਹੁਣ ਜਿਹੜਾ ਦੇਰ ਹੋ ਗਈ ਹੈ। ਇੱਕ ਰਿਕੁਐਸਟ ਕਰਾਂਗੀ ਕਿ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਆ ਕਰੋ ਜੇਕਰ ਤੁਹਾਨੂੰ ਵੀਡੀਓਜ਼ ਪਸੰਦ ਆਉਂਦੀਆਂ ਨੇ। Accorgersi verbo ਦਾ passato ਹੈਗਾ ਏ mi sono accorto di non aver soldi। ਮੈਨੂੰ ਅਹਿਸਾਸ ਹੋਇਆ ਜਾਂ ਮੈਨੂੰ ਰਿਅਲਾਈਜ਼ ਹੋਇਆ ਕਿ ਮੇਰੇ ਕੋਲ ਪੈਸੇ ਨਹੀਂ ਸਨ। ਸਾਡੀ ਥਰਡ ਵੈਰਬੋ ਹੈਗੀ ਹੈ ਜੀ decidere। Decidere ਭਾਵ ਫੈਸਲਾ ਕਰਨਾ ਜਾਂ ਡਿਸਾਈਡ ਕਰਨਾ। ਪ੍ਰੈਜ਼ੈਂਟ 'ਚ ਬਣਾਉਂਦੇ ਹਾਂ ਅਸੀਂ Io decido attentamente। Io decido attentamente, ਮੈਂ ਧਿਆਨ ਨਾਲ ਫੈਸਲਾ ਕਰਦਾ ਹਾਂ, ਯਾਨੀ ਕਿ I decide carefully। Attentamente ਦਾ ਭਾਵ ਹੈ ਧਿਆਨ ਦੇ ਨਾਲ, ਕੇਅਰਫੁਲੀ। ਇਹਦਾ passato ਹੋਏਗਾ non ho deciso ancora। Non ho deciso ancora, ਮੈਂ ਹਜੇ ਫੈਸਲਾ ਨਹੀਂ ਕੀਤਾ।
Ancora ਦਾ ਮਤਲਬ ਹੋਰ ਵੀ ਹੁੰਦਾ, ਪਰ ਇਸ ਕੰਟੈਕਸਟ ਦੇ ਵਿੱਚ ancora ਦਾ ਮਤਲਬ ਨਿਕਲਦਾ ਅਜੇ, ਯੈਟ। ਸਾਡੀ ਫੋਰਥ ਵੈਰਬੋ ਹੈ ਜੀ, ਉਹ ਹੈਗੀ ਆ correre, ਜਿਹੜੀ ਕਿ Passato ਦੇ ਵਿੱਚ ਇਹ ਹੈਗੀ ਆ ਸਾਡੀ irregolare। Verbo correre ਦਾ presente ਦੇ ਵਿੱਚ io ਦੇ ਨਾਲ ਕਿੱਦਾਂ ਬਣੇਗਾ? Io corro ogni giorno per 2 chilometri। ਮੈਂ ਹਰ ਰੋਜ਼ 2 ਕਿਲੋਮੀਟਰ ਦੌੜਦਾ ਹਾਂ। Io corro ਭਾਵ ਮੈਂ ਦੌੜਦਾ ਹਾਂ, ogni giorno ਹਰ ਦਿਨ, per 2 chilometri ਭਾਵ 2 ਕਿਲੋਮੀਟਰ ਲਈ। Ho corso tanto oggi, quindi sono stanchissimo। ਅੱਜ ਮੈਂ ਬਹੁਤ ਦੌੜਿਆ, ਇਸ ਕਰਕੇ ਹੁਣ ਮੈਂ ਬਹੁਤ ਥੱਕਿਆ ਹੋਇਆ ਹਾਂ। ਸਾਡੀ ਨੈਕਸਟ ਵੈਰਬੋ ਹੈਗੀ ਹੈ ਜੀ spendere। Spendere ਦਾ ਮਤਲਬ ਹੁੰਦਾ ਖਰਚ ਕਰਨਾ। ਖਰਚ ਕਰਨਾ ਮਤਲਬ ਆਪਣੇ ਪੈਸੇ ਖਰਚ ਕਰਨਾ। ਪ੍ਰੈਜ਼ੈਂਟ ਫਾਰਮ ਹੈ io spendo molto alla fine della settimana। Io spendo molto, ਮੈਂ ਬਹੁਤ ਖਰਚਾ ਕਰਦਾ ਹਾਂ ਜਾਂ ਕਰਦੀ ਹਾਂ, alla fine ਅੰਤ ਦੇ ਵਿੱਚ, della settimana ਹਫ਼ਤੇ ਦੇ ਅੰਤ ਦੇ ਵਿੱਚ ਮੈਂ ਬਹੁਤ ਖਰਚਾ ਕਰਦੀ ਹਾਂ ਜਾਂ ਕਰਦਾ ਹਾਂ। ਇਹਦਾ Passato ਦੇਖ ਲੈਂਦੇ ਹਾਂ। Ho speso tanto oggi, perciò non ho neanche un euro adesso। ਅੱਜ ਮੈਂ ਬਹੁਤ ਮਤਲਬ ਖਰਚ ਕਰ ਦਿੱਤਾ ਹੈ ਜਾਂ ਖਰਚਾ ਕਰ ਦਿੱਤਾ ਹੈ, ਇਸ ਕਰਕੇ ਮੇਰੇ ਕੋਲ ਅੱਜ ਇੱਕ ਵੀ ਯੂਰੋ ਨਹੀਂ ਆ ਹੁਣ ਮੇਰੇ ਕੋਲ। ਨੈਕਸਟ ਵੈਰਬੋ ਹੈ ਜੀ ਸਾਡੀ togliere। Togliere ਭਾਵ ਇਹਦੇ ਦੋ ਹੋ ਸਕਦੇ ਆ, ਹਟਾਉਣਾ ਅਤੇ ਉਤਾਰਨਾ। ਇਹਦਾ presente ਹੈਗਾ io tolgo le scarpe। Io tolgo le scarpe, ਮੈਂ ਆਪਣੇ ਸ਼ੂਜ਼ ਉਤਾਰਦਾ ਹਾਂ ਜਾਂ ਜੁੱਤੇ ਉਤਾਰਦਾ ਹਾਂ। ਇਹ ਇਹਦੀ ਹੈਗੀ ਹੈ ਜੀ ਪ੍ਰੈਜ਼ੈਂਟ ਫਾਰਮ। ਹੁਣ ਆਪਾਂ ਇਹਦੀ Passato ਵੀ ਦੇਖਾਂਗੇ ਕਿ ਪਾਸਟ ਦੇ ਵਿੱਚ ਅਸੀਂ ਇਹਨੂੰ ਕਿੱਦਾਂ ਵਰਤਾਂਗੇ। Io ho tolto le mie scarpe alla entrata। ਮੈਂ ਐਂਟਰੀ ਦੇ ਉੱਤੇ ਆਪਣੇ ਸ਼ੂਜ਼ ਉਤਾਰ ਦਿੱਤੇ। Togliere ਦਾ togliuto ਨਹੀਂ ਆਉਣਾ, tolto ਆਏਗਾ। ਇਹ ਮੈਮੋਰਾਈਜ਼ ਕਰਨ ਵਾਲੇ ਸ਼ਬਦ ਨੇ। ਉਮੀਦ ਕਰਦੀ ਹਾਂ ਵੀਡੀਓ ਪਸੰਦ ਆ ਰਹੀ ਹੈ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ। ਨੈਕਸਟ ਵੈਰਬੋ ਹੈਗੀ ਆ ਸਾਡੀ rompere। Rompere ਭਾਵ ਤੋੜਨਾ। Rompere verbo ਦਾ presente ਹੈਗਾ io rompo la tua bicicletta ogni volta, ti chiedo scusa। ਮੈਂ ਹਰ ਵਾਰ ਤੁਹਾਡੀ ਸਾਈਕਲ ਤੋੜਦਾ ਹਾਂ, ਮੈਨੂੰ ਬਹੁਤ ਅਫਸੋਸ ਹੈ ਜਾਂ ਮੈਂ ਤੁਹਾਡੇ ਤੋਂ ਮਾਫੀ ਮੰਗਦਾ ਹਾਂ। Io rompo ਦਾ ਭਾਵ ਮੈਂ ਤੋੜਦਾ ਹਾਂ, la tua bicicletta ਤੁਹਾਡਾ ਸਾਈਕਲ, ogni volta ਹਰ ਵਾਰੀ। ਇਹਦਾ Passato ਹੋਏਗਾ ho rotto la mia penna preferita। ਮੈਂ ਆਪਣਾ ਮਨ ਪਸੰਦੀਦਾ ਜਿਹੜਾ ਪੈਨ ਆ ਜਾਂ ਫੇਵਰੇਟ ਪੈਨ ਆ, ਉਹ ਤੋੜ ਦਿੱਤਾ ਹੈ।
Rompere ਦਾ romputo ਨਹੀਂ ਆਉਣਾ, ho rotto ਆਏਗਾ। La mia penna preferita, preferita ਦਾ ਭਾਵ ਹੁੰਦਾ ਫੇਵਰੇਟ। ਸਾਡੀ ਨੈਕਸਟ ਵਰਬ ਹੈ ਜੀ ridere। Ridere, ridere ਦਾ ਭਾਵ ਹੁੰਦਾ ਹੈ ਹੱਸਣਾ। Ridere verbo ਦਾ presente ਹੈਗਾ io rido in ogni situazione। ਮੈਂ ਹਰ ਹਾਲਤ ਦੇ ਵਿੱਚ ਜਾਂ ਹਰ ਸਥਿਤੀ ਦੇ ਵਿੱਚ ਹੱਸਦਾ ਹਾਂ। Ogni ਹਰ, situazione ਭਾਵ ਸਿਚੁਏਸ਼ਨ ਜਾਂ ਸਥਿਤੀ। Io rido, ਮੈਂ ਹੱਸਦਾ ਹਾਂ। ਇਹਦਾ passato ਦੇਖ ਲੈਂਦੇ ਹਾਂ। Ho riso molto ieri su una battuta। Battuta ਦਾ ਮਤਲਬ ਹੁੰਦਾ ਚੁਟਕਲਾ। ਕੱਲ੍ਹ ਮੈਂ ਬਹੁਤ ਹੱਸੀ ਜਾਂ ਹੱਸਿਆ ਇੱਕ ਚੁਟਕਲੇ ਦੇ ਉੱਪਰ। ਉਮੀਦ ਕਰਦੀ ਹਾਂ ਤੁਹਾਨੂੰ ਇਹ ਵੀਡੀਓ ਬਹੁਤ ਪਸੰਦ ਆ ਰਹੀ ਹੈ। ਜੇਕਰ ਪਸੰਦ ਆ ਰਹੀ ਹੈ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ। ਨੈਕਸਟ ਵਰਬ ਹੈਗੀ ਹੈ ਸਾਡੀ prendere। Prendere ਦਾ ਭਾਵ ਹੁੰਦਾ ਲੈਣਾ। Prendere verbo ਵੀ ਆਪਣੀ passato ਦੇ ਵਿੱਚ irregolare ਹੈ, ਇਸ ਕਰਕੇ ਇਹਦਾ ਜਿਹੜਾ participio passato ਆ, ਉਹ ਸਾਨੂੰ ਮੈਮੋਰਾਈਜ਼ ਕਰਨਾ ਪੈਣਾ। ਆਜੋ ਦੇਖ ਲੈਂਦੇ ਹਾਂ ਇਹਦੇ ਨਾਲ ਆਪਾਂ ਵਾਕ। Io prendo un caffè, ਮੈਂ ਇੱਕ caffè ਲੈਂਦਾ ਹਾਂ ਜਾਂ ਪੀਂਦਾ ਹਾਂ। ਦੋਨਾਂ ਸੈਂਸਸ ਦੇ ਵਿੱਚ ਤੁਸੀਂ ਇਸ ਵਾਕ ਨੂੰ ਯੂਜ਼ ਕਰ ਸਕਦੇ ਹੋ। Io prendo, ਇਹ ਹੈਗਾ present form of prendere। Un caffè, caffè, coffee। ਇਹਦਾ passato ਦੇਖ ਲੈਂਦੇ ਹਾਂ। Ho preso un caffè al bar ieri। ਕੱਲ੍ਹ ਮੈਂ ਬਾਰ ਦੇ ਉੱਤੇ ਇੱਕ caffè ਲਈ ਜਾਂ ਪੀਤੀ। ਦੋਨਾਂ ਸੈਂਸਸ ਦੇ ਵਿੱਚ ਇਹੋ ਸ਼ਬਦ ਤੁਸੀਂ ਯੂਜ਼ ਕਰ ਸਕਦੇ ਹੋ। Prendere ਦਾ prenduto ਨਹੀਂ ਬਣਾਉਣਾ, preso ਬਣਾਉਣਾ। ਇਹ ਸੀਗੀ ਆਪਣੀ ਅੱਜ ਦੀ ਵੀਡੀਓ। ਉਮੀਦ ਕਰਦੀ ਹਾਂ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇਗੀ। Thanks for watching. Don't forget to like, comment and share and subscribe my channel to watch more videos like this. ਮਿਲਦਾ ਕਿਸੇ ਅਗਲੀ ਵੀਡੀਓ ਦੇ ਵਿੱਚ, ਜਦ ਤੱਕ ਦੇ ਲਈ ਸਭ ਨੂੰ ਸਤਿ ਸ਼੍ਰੀ ਅਕਾਲ ਜੀ।